ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ AJ TV ਤੇ। ਅੱਜ ਦੀ ਵੀਡੀਓ ਅਸੀਂ ਉਹਨਾਂ ਲੋਕਾਂ ਦੇ ਲਈ ਲੈ ਕੇ ਆਏ ਹਾਂ ਕਿ ਜਿਹੜੇ ਲੋਕ ਬਹੁਤ ਵਾਰ ਲਾਟਰੀ ਤਾਂ ਪਾਉਂਦੇ ਨੇ, ਪਰ ਉਹ ਕਦੇ ਵੀ ਲਾਟਰੀ ਜਿੱਤੇ ਨਹੀਂ। ਜੇਕਰ ਤੁਸੀਂ ਲਾਟਰੀ ਨੂੰ ਜਿੱਤਣਾ ਚਾਹੁੰਦੇ ਹੋ ਤਾਂ ਇਹ ਉਪਾਅ ਕਰ ਸਕਦੇ ਹੋ ਤੇ ਇਹ ਨੰਬਰ ਨੂੰ ਤੁਸੀਂ ਯਾਦ ਰੱਖ ਸਕਦੇ ਹੋ। ਇਸ ਤਰ੍ਹਾਂ ਕਰਨ ਦੇ ਨਾਲ ਲਾਟਰੀ ਲੱਗਣੀ ਤੁਹਾਡੀ ਤੈਅ ਆ ਤੇ ਤੁਹਾਡੇ ਘਰ ਦੇ ਵਿੱਚ ਦੌਲਤ ਦਾ ਢੇਰ ਲੱਗ ਜਾਵੇਗਾ, ਤੁਹਾਨੂੰ ਕਦੇ ਵੀ ਪੈਸੇ ਦੀ ਕਮੀ ਨਹੀਂ ਆਵੇਗੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਸ਼ੇਅਰ ਮਾਰਕੀਟ ਦੇ ਵਿੱਚ ਬਹੁਤ ਸਾਰਾ ਪੈਸਾ ਆਪਣਾ ਇਨਵੈਸਟ ਕਰਦੇ ਨੇ, ਕਿਉਂਕਿ ਉਹ ਚਾਹੁੰਦੇ ਨੇ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਜਲਦੀ ਤੋਂ ਜਲਦੀ ਵਧੀਆ ਬਣਾ ਸਕੀਏ, ਅਸੀਂ ਵਧੀਆ ਇਨਕਮ ਕਮਾ ਸਕੀਏ। ਪਰ ਕਈ ਵਾਰ ਹੁੰਦਾ ਕੀ ਹੈ ਕਿ ਜੋ ਅਸੀਂ ਸੋਚਦੇ ਹਾਂ ਉਹ ਹੁੰਦਾ ਹੀ ਨਹੀਂ, ਸਾਡੀ ਸੋਚ ਤੇ ਉਲਟ ਹੋ ਜਾਂਦਾ ਹੈ ਤੇ ਜਿਸ ਦੇ ਨਾਲ ਅਸੀਂ ਬਿਲਕੁਲ ਉਦਾਸ ਹੋ ਕੇ ਬੈਠ ਜਾਂਦੇ ਹਾਂ। ਜੇਕਰ ਗੱਲ ਕਰੀਏ ਕਿ ਜਿੱਥੇ ਦੁੱਖ ਨੇ ਉੱਥੇ ਉਪਾਅ ਵੀ ਨੇ, ਪਰ ਇਸ ਸਮੇਂ ਸਾਨੂੰ ਬਿਲਕੁਲ ਵੀ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੁੰਦੀ। ਇਹ ਜਿਹੜੇ ਛੋਟੇ-ਛੋਟੇ ਟੋਟਕੇ ਤੇ ਉਪਾਅ ਨੇ, ਇਹਨਾਂ ਨੂੰ ਕਰਨ ਦੇ ਨਾਲ ਜੇਕਰ ਤੁਸੀਂ ਸੋਚਦੇ ਹੋ ਕਿ ਜਲਦੀ ਤੋਂ ਜਲਦੀ ਕਿਸੇ ਵੀ ਤਰੀਕੇ ਦੇ ਨਾਲ ਤੁਹਾਡੇ ਘਰ ਦੇ ਵਿੱਚ ਧਨ ਦੌਲਤ ਦੇ ਵਿੱਚ ਬਰਕਤ ਪਵੇ, ਤੁਹਾਡੇ ਘਰ ਦੇ ਵਿੱਚ ਧਨ ਹੀ ਧਨ ਹੋ ਜਾਵੇ, ਤਾਂ ਇਸ ਨੂੰ ਪੂਰਾ ਕਰਨ ਦੇ ਲਈ ਤੁਸੀਂ ਇਹ ਵਿਸ਼ਵਾਸ ਦੇ ਨਾਲ ਛੋਟੇ-ਛੋਟੇ ਉਪਾਅ ਕਰਕੇ ਕਈ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਪੈਸੇ ਦੀ ਪ੍ਰਾਪਤੀ ਹੋਈ ਹੈ। ਜਿਹੜੇ ਲੋਕ ਲਾਟਰੀ ਨੂੰ ਖਰੀਦਦੇ ਨੇ, ਇਸ ਦੇ ਨਾਲ ਨਾਲ ਸ਼ੇਅਰ ਮਾਰਕੀਟ ਦੇ ਵਿੱਚ ਆਉਂਦੇ ਨੇ, ਸੋ ਇਸ ਤਰ੍ਹਾਂ ਕਰਨ ਦੇ ਨਾਲ ਉਹ ਬਹੁਤ ਹੀ ਜ਼ਿਆਦਾ ਵੱਡੇ ਬਿਜ਼ਨਸਮੈਨ ਬਣ ਗਏ ਨੇ ਤੇ ਇਸ ਤਰ੍ਹਾਂ ਕਰਨ ਦੇ ਨਾਲ ਉਹਨਾਂ ਦੇ ਘਰ ਦੀ ਸਾਰੀ ਗਰੀਬੀ ਤੇ ਪਰੇਸ਼ਾਨੀ ਦੂਰ ਹੋ ਗਈ ਹੈ। ਇਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹੀ ਦੱਸਾਂਗੇ ਕਿ ਤੁਸੀਂ ਇਸ ਉਪਾਅ ਨੂੰ ਕਿਸ ਤਰੀਕੇ ਦੇ ਨਾਲ ਕਿਵੇਂ ਤੇ ਕਿਸ ਦਿਨ ਤੇ ਕਿੰਨੀ ਵਾਰ ਕਰਨਾ ਹੈ, ਜਿਸ ਦੇ ਨਾਲ ਤੁਹਾਨੂੰ ਧਨ ਦੀ ਪ੍ਰਾਪਤੀ ਹੋਵੇ, ਤੁਹਾਡੇ ਘਰ ਦੇ ਵਿੱਚ ਹੀਲਾ ਵਸੀਲਾ ਕੋਈ ਨਾ ਕੋਈ ਬਣ ਕੇ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ।
ਤੋ ਇਸੇ ਤਰ੍ਹਾਂ ਇਸ ਉਪਾਅ ਨੂੰ ਤੁਸੀਂ ਕਿਵੇਂ ਕਰਨਾ ਹੈ? ਜਦੋਂ ਵੀ ਤੁਸੀਂ ਕੋਈ ਲਾਟਰੀ ਖਰੀਦਦੇ ਹੋ ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੇਅਰ ਮਾਰਕੀਟ ਦੇ ਵਿੱਚ ਆਪਣਾ ਬਿਜ਼ਨਸ ਕਰਦੇ ਹੋ, ਤੁਸੀਂ ਆਪਣੀ ਇਨਵੈਸਟਮੈਂਟ ਕਰਦੇ ਹੋ, ਕਿਸੇ ਵੀ ਤਰੀਕੇ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਦੇ ਵਿੱਚ ਪੈਸਾ ਵੱਧ ਤੋਂ ਵੱਧ ਆਵੇ, ਤਾਂ ਤੁਸੀਂ ਉਹ ਕਰਨ ਤੋਂ ਪਹਿਲਾਂ ਜਦੋਂ ਵੀ ਤੁਸੀਂ ਲਾਟਰੀ ਖਰੀਦੋ ਤੇ ਜਾਂ ਫਿਰ ਸ਼ੇਅਰ ਮਾਰਕੀਟ ਦੇ ਵਿੱਚ ਪੈਸਾ ਇਨਵੈਸਟ ਕਰੋਗੇ, ਉਸ ਸਮੇਂ ਤੁਸੀਂ ਕੁਬੇਰ ਜੰਤਰ ਦਾ ਤੁਸੀਂ ਧਿਆਨ ਰੱਖਣਾ ਹੈ। ਤੇ ਹੁਣ ਗੱਲ ਕਰਦੇ ਹਾਂ ਕਿ ਕੁਬੇਰ ਜੰਤਰ ਕਿਹੜਾ ਹੁੰਦਾ ਹੈ। ਇਸੇ ਤਰ੍ਹਾਂ ਜੋ ਹਰ ਇੱਕ ਚੀਜ਼ ਹੁੰਦੀ ਹੈ, ਉਹਦਾ ਆਪਣੇ ਆਪ ਦੇ ਵਿੱਚ ਇੱਕ ਗਣਿਤ ਹੁੰਦਾ ਹੈ। ਕਹਿਣ ਦਾ ਭਾਵ ਇਹ ਆ ਕਿ ਜਿਹੜੇ ਗਣਿਤ ਦੇ ਜੋ ਨੰਬਰ ਹੁੰਦੇ ਨੇ, ਜਿਵੇਂ ਕਿ 20 ਤੋਂ ਲੈ ਕੇ ਤੁਸੀਂ 28 ਤੱਕ ਜਿੰਨੇ ਵੀ ਨੰਬਰ ਆਉਂਦੇ ਨੇ, ਉਹਨਾਂ ਦਾ ਤੁਸੀਂ ਧਿਆਨ ਦੇ ਵਿੱਚ ਉਹਨਾਂ ਨੂੰ ਰੱਖ ਕੇ ਤੁਸੀਂ ਕਿਸੇ ਵੀ ਜਗ੍ਹਾ ਤੇ ਆਪਣਾ ਪੈਸਾ ਲਗਾ ਰਹੇ ਹੋ, ਇਨਵੈਸਟਮੈਂਟ ਕਰ ਰਹੇ ਹੋ, ਤਾਂ ਜੋ ਕਿ ਤੁਹਾਡਾ ਪੈਸਾ ਹੈ ਜਿਹੜਾ ਨਾਲ ਹੋਰ ਜੁੜੇ, ਵਧੇ, ਉਸ ਦੇ ਲਈ ਤੁਸੀਂ 20 ਨੰਬਰ ਤੋਂ ਲੈ ਕੇ 28 ਨੰਬਰ ਦੇ ਤੱਕ ਇਹਨਾਂ ਨੰਬਰਾਂ ਨੂੰ ਆਪਣੇ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਕੋਈ ਕਿਤੇ ਵੀ ਆਪਣਾ ਪੈਸਾ ਇਨਵੈਸਟ ਕਰੋਗੇ ਤੇ ਇਸ ਗੱਲ ਦੀ ਗਰੰਟੀ ਹੈ ਕਿ 101% ਤੁਹਾਨੂੰ ਜਿਹੜਾ ਵੀ ਤੁਸੀਂ ਆਪਣਾ ਕੰਮ ਕਰਦੇ ਹੋ, ਇਹਨਾਂ ਨੰਬਰਾਂ ਨੂੰ ਯਾਦ ਕਰਕੇ ਧਿਆਨ 'ਚ ਰੱਖ ਕੇ ਤੁਹਾਨੂੰ ਉਸ ਦੇ ਵਿੱਚ ਸਫਲਤਾ ਮਿਲੇਗੀ ਹੀ ਮਿਲੇਗੀ। ਤੇ ਦੂਸਰੀ ਗੱਲ, ਇਸ ਚੀਜ਼ ਦਾ ਵੀ ਤੁਸੀਂ ਧਿਆਨ ਰੱਖਣਾ ਹੈ, ਜਿਹੜਾ ਕੁਬੇਰ ਜੰਤਰ ਹੁੰਦਾ ਹੈ ਉਹ ਉਸ ਹੀ ਵਿਅਕਤੀ ਨੂੰ ਯਾਦ ਰਹਿੰਦਾ ਹੈ ਜਿਹੜੇ ਵਿਅਕਤੀ ਦੀ ਕਿਸਮਤ ਬਹੁਤ ਹੀ ਜ਼ਿਆਦਾ ਚੰਗੀ ਹੁੰਦੀ ਹੈ, ਤੇ ਉਸ ਵਿਅਕਤੀ ਦੇ ਨੂੰ ਹਮੇਸ਼ਾ ਯਾਦ ਰਹਿੰਦਾ ਜਿਹੜੇ ਵਿਅਕਤੀ ਨੇ ਕਦੇ ਵੀ ਕਿਸੇ ਦਾ ਬੁਰਾ ਨਹੀਂ ਕੀਤਾ ਤੇ ਨਾ ਹੀ ਕਦੇ ਕਿਸੇ ਦੇ ਨਾਲ ਬੁਰਾ ਕਰਨ ਦੇ ਬਾਰੇ ਸੋਚਿਆ ਹੁੰਦਾ ਹੈ। ਉਹ ਹਰ ਟਾਈਮ ਕਿਸੇ ਨਾ ਕਿਸੇ ਦੀ ਮਦਦ ਕਰਨ ਦੇ ਲਈ ਤਿਆਰ ਰਹਿੰਦਾ ਹੈ, ਲੋੜਵੰਦ ਗਰੀਬ ਪਰਿਵਾਰਾਂ ਦੀ ਹਮੇਸ਼ਾ ਮਦਦ ਕਰਦਾ, ਉਹ ਇੱਕ ਚੰਗਾ ਇਨਸਾਨ ਹੁੰਦਾ ਹੈ। ਤਾਂ ਉਸ ਇਨਸਾਨ ਨੂੰ ਇਹ ਕੁਬੇਰ ਜੰਤਰ ਏ ਜੋ ਯਾਦ ਰਹਿੰਦਾ ਹੈ। ਕਈ ਲੋਕ ਕੀ ਕਰਦੇ ਆ, ਜਿਵੇਂ ਹੁਣ ਕੁਬੇਰ ਜੰਤਰ ਏ ਜਿਨ੍ਹਾਂ ਨੂੰ ਯਾਦ ਨਾ ਰਹਿੰਦਾ ਹੋਵੇ ਤੇ ਉਹ ਜੇਕਰ ਸੋਚਣ ਕਿ ਅਸੀਂ ਇਸ ਨੂੰ ਪਰਚੀ ਦੇ ਉੱਪਰ ਲੈ ਕੇ ਲੈ ਜਾਂਦੇ ਹਾਂ ਤੇ ਉੱਥੇ ਦੇ ਕੇ ਅਸੀਂ ਆਪਣਾ ਪੈਸਾ ਇਨਵੈਸਟ ਕਰ ਲਵਾਂਗੇ, ਅਸੀਂ ਸ਼ੇਅਰ ਮਾਰਕੀਟ ਦੇ ਵਿੱਚ ਆਪਣਾ ਪੈਸਾ ਲਗਾ ਲਵਾਂਗੇ ਜਾਂ ਫਿਰ ਅਸੀਂ ਕੋਈ ਲੋਟਰੀ ਖਰੀਦ ਲਵਾਂਗੇ ਤੇ ਉਹ ਲੋਟਰੀ ਅਸੀਂ ਜਿੱਤ ਜਾਵਾਂਗੇ। ਇਸ ਤਰ੍ਹਾਂ ਬਿਲਕੁਲ ਵੀ ਨਹੀਂ ਹੁੰਦਾ। ਇਸ ਕਰਕੇ ਤੁਸੀਂ ਇਸ ਕੁਬੇਰ ਜੰਤਰ ਨੂੰ ਤੁਸੀਂ ਯਾਦ ਹੀ ਕਰਨਾ ਹੈ। ਤੇ ਜੇਕਰ ਅਸੀਂ ਗੱਲ ਕਰੀਏ ਕਿ ਜੋ ਇਨਸਾਨ ਗਲਤ ਹੈ, ਜੋ ਦੂਸਰੇ ਲੋਕਾਂ ਦਾ ਬੁਰਾ ਸੋਚਦਾ, ਹਮੇਸ਼ਾ ਉਹਨਾਂ ਦੇ ਨਾਲ ਬੁਰਾ ਹੀ ਕਰਦਾ ਹੈ, ਉਹਦੀ ਸੋਚ ਦੂਜਿਆਂ ਦੇ ਲਈ ਹਮੇਸ਼ਾ ਮਾੜੀ ਹੀ ਰਹਿੰਦੀ ਹੈ।
ਤੇ ਉਹ ਇਨਸਾਨ ਭਾਵੇਂ ਲੱਖ ਕੋਸ਼ਿਸ਼ ਕਰਕੇ ਉਹ ਇਹ ਕੁਬੇਰ ਜੰਤਰ ਯਾਦ ਕਰਨ ਦੀ ਕੋਸ਼ਿਸ਼ ਕਰ ਲਵੇ, ਪਰ ਉਹਨੂੰ ਇਹ ਸਾਰੀ ਜ਼ਿੰਦਗੀ ਯਾਦ ਨਹੀਂ ਹੋਵੇਗਾ। ਇਸੇ ਤਰ੍ਹਾਂ ਜੇਕਰ ਉਹ ਭੁੱਲ ਭੁਲੇਖੇ ਇਸ ਨੂੰ ਰੱਟਾ ਲਗਾ ਕੇ ਯਾਦ ਵੀ ਕਰ ਲਵੇਗਾ ਤਾਂ ਥੋੜ੍ਹੇ ਸਮੇਂ ਦੇ ਬਾਅਦ ਉਸ ਦੇ ਦਿਮਾਗ ਦੇ ਵਿੱਚੋਂ ਫਿਰ ਨਿਕਲ ਜਾਵੇਗਾ, ਉਹ ਫਿਰ ਭੁੱਲ ਜਾਵੇਗਾ। ਇਹੀ ਇੱਕ ਕੁਬੇਰ ਜੰਤਰ ਦੀ ਖਾਸੀਅਤ ਹੁੰਦੀ ਹੈ। ਇਹ ਬਹੁਤ ਹੀ ਬਹੁਤ ਹੀ ਜ਼ਿਆਦਾ ਇਸ ਦਾ ਗਣਿਤ ਜੋੜ ਕੇ ਤੇ ਬਹੁਤ ਹੀ ਜ਼ਿਆਦਾ ਮਿਹਨਤ ਕਰਨ ਦੇ ਬਾਵਜੂਦ ਇਹ ਕੁਬੇਰ ਜੰਤਰ ਬਣਾਇਆ ਗਿਆ ਹੈ। ਇਸੇ ਤਰ੍ਹਾਂ ਤੁਸੀਂ ਕੁਬੇਰ ਜੰਤਰ ਨੂੰ ਇਸ ਤਰੀਕੇ ਦੇ ਨਾਲ ਯਾਦ ਕਰ ਲੈਣਾ ਹੈ ਕਿ ਜਦੋਂ ਵੀ ਤੁਸੀਂ ਆਪਣੀਆਂ ਅੱਖਾਂ ਨੂੰ ਖੋਲ੍ਹੋ ਤੇ ਥੋੜ੍ਹਾ ਜਿਹਾ ਦਿਮਾਗ ਤੋਂ ਸੋਚੋ ਤੇ ਉਹ ਪੂਰੀ ਤਸਵੀਰ ਤੁਹਾਡੇ ਸਾਹਮਣੇ ਹੀ ਆ ਜਾਵੇ। ਕਹਿਣ ਦਾ ਭਾਵ ਇਸ ਤਰੀਕੇ ਦੇ ਨਾਲ ਕਿ ਉੱਪਰ ਕੀ ਲਿਖਿਆ, ਨੀਚੇ ਕੀ ਲਿਖਿਆ ਹੋਇਆ ਤੇ ਸੈਂਟਰ ਦੇ ਵਿੱਚ ਵਿਚਕਾਰ ਕੀ ਲਿਖਿਆ ਹੋਇਆ, ਇਸ ਤਰੀਕੇ ਦੇ ਨਾਲ ਤੁਹਾਨੂੰ ਹਰ ਇੱਕ ਚੀਜ਼ ਪਤਾ ਹੋਣੀ ਚਾਹੀਦੀ ਹੈ। ਤੇ ਜੇਕਰ ਤੁਹਾਨੂੰ ਇਸ ਤਰੀਕੇ ਦੇ ਨਾਲ ਕੁਬੇਰ ਜੰਤਰ ਯਾਦ ਹੋ ਜਾਂਦਾ ਹੈ ਤੇ ਇਸ ਤਰੀਕੇ ਦੇ ਨਾਲ ਤੁਹਾਡੇ ਨਾਲ ਵੀ ਇਹ ਸਭ ਹੋ ਰਿਹਾ, ਤਾਂ ਤੁਸੀਂ ਸਮਝ ਲਓ ਕਿ ਹੁਣ ਤੁਹਾਡੀਆਂ ਜਿੰਨੀਆਂ ਵੀ ਪਰੇਸ਼ਾਨੀਆਂ ਤੇ ਮੁਸ਼ਕਲਾਂ ਨੇ ਉਹ ਦੂਰ ਹੋਣ ਵਾਲੀਆਂ ਨੇ। ਕਿਉਂਕਿ ਜਿਹੜਾ ਵੀ ਤੁਸੀਂ ਜਿੱਥੇ ਵੀ ਇਨਵੈਸਟਮੈਂਟ ਕਰੋਗੇ, ਚਾਹੇ ਤੁਸੀਂ ਸ਼ੇਅਰ ਮਾਰਕੀਟ ਦੇ ਵਿੱਚ ਆਪਣਾ ਪੈਸਾ ਲਗਾ ਰਹੇ ਹੋ, ਚਾਹੇ ਤੁਸੀਂ ਲੋਟਰੀ ਖਰੀਦ ਰਹੇ ਹੋ, ਉਸ ਦੇ ਵਿੱਚ ਤੁਹਾਨੂੰ ਹਮੇਸ਼ਾ ਸਫਲਤਾ ਹੀ ਸਫਲਤਾ ਮਿਲੇਗੀ ਤੇ ਕਦੇ ਵੀ ਤੁਹਾਡੇ ਘਰ ਦੇ ਵਿੱਚ ਧਨ ਦੌਲਤ ਤੇ ਪੈਸੇ ਦੀ ਕਮੀ ਨਹੀਂ ਆਵੇਗੀ। ਤੇ ਇਹ ਕੁਬੇਰ ਜੰਤਰ ਕੀ ਹੈ, ਇਹ ਮੈਂ ਤੁਹਾਨੂੰ ਬੋਲ ਕੇ ਦੱਸ ਦਿੰਦੀ ਹਾਂ, ਤੁਸੀਂ ਆਪਣਾ ਕਾਪੀ ਤੇ ਵੀ ਨੋਟ ਕਰ ਸਕਦੇ ਹੋ। ਜਿਵੇਂ ਕਿ ਹਰ ਇੱਕ ਲਾਈਨ ਦੇ ਵਿੱਚ ਤਿੰਨ ਤਿੰਨ ਵਰਡ ਲਿਖੇ ਨੇ, ਤਿੰਨ ਹੀ ਲਾਈਨਾਂ ਨੇ, ਤਿੰਨਾਂ ਲਾਈਨਾਂ ਦੇ ਵਿੱਚ ਤਿੰਨ ਤਿੰਨ ਵਰਡ ਨੇ। ਫਸਟ ਤੇ 27 ਨੰਬਰ, ਸੈਕਿੰਡ ਤੇ 20 ਨੰਬਰ, ਫਿਰ 25, ਫਿਰ ਸੈਕਿੰਡ ਵਾਲੀ ਲਾਈਨ ਦੇ ਵਿੱਚ 22, 24, 26 ਤੇ ਫਿਰ ਥਰਡ ਵਾਲੀ ਲਾਈਨ ਦੇ ਵਿੱਚ 23, 28, 21। ਇਸ ਤਰੀਕੇ ਦੇ ਨਾਲ ਤੁਸੀਂ ਆਪਣੀ ਕਾਪੀ ਤੇ ਬਣਾ ਕੇ ਇਸ ਕੁਬੇਰ ਜੰਤਰ ਨੂੰ ਤੁਸੀਂ ਯਾਦ ਕਰਕੇ ਰੱਖ ਸਕਦੇ ਹੋ। ਇਸੇ ਤਰ੍ਹਾਂ ਜਿਹੜਾ ਤੁਸੀਂ ਕਾਪੀ ਤੇ ਨੋਟ ਕਰੋਗੇ ਨਾ, ਉਸ ਨੂੰ ਤੁਸੀਂ ਯਾਦ ਕਰਨ ਤੋਂ ਬਾਅਦ ਦੇ ਵਿੱਚ ਬਿਲਕੁਲ ਵੀ ਫਾੜ ਕੇ ਸੁੱਟਣਾ ਨਹੀਂ ਹੈ, ਉਸ ਨੂੰ ਤੁਸੀਂ ਆਪਣੇ ਪਾਠ ਪੂਜਾ ਵਾਲੇ ਸਥਾਨ ਤੇ ਰੱਖ ਦੇਣਾ ਹੈ। ਜੇਕਰ ਤੁਸੀਂ ਉੱਥੇ ਰੱਖੋਗੇ ਤਾਂ ਤੁਹਾਡੇ ਘਰ ਦੇ ਵਿੱਚ ਪੈਸਾ ਤਾਂ ਆਵੇਗਾ ਹੀ ਆਵੇਗਾ, ਇਸ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਖੁਸ਼ਹਾਲੀ ਆਉਣੀ ਸ਼ੁਰੂ ਹੋ ਜਾਵੇਗੀ। ਤੇ ਇਸੇ ਤਰ੍ਹਾਂ ਜੇਕਰ ਤੁਸੀਂ ਕੋਈ ਲੋਟਰੀ ਖਰੀਦ ਰਹੇ ਹੋ ਨਾ, ਤਾਂ ਤੁਸੀਂ ਇਸ ਨੂੰ ਕੁਬੇਰ ਜੰਤਰ ਨੂੰ ਹਮੇਸ਼ਾ ਯਾਦ ਕਰਨਾ ਹੀ ਕਰਨਾ ਹੈ। ਯਾਦ ਕਰਕੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਲੋਟਰੀ ਨੂੰ ਖਰੀਦੋਗੇ ਤਾਂ ਉਹ ਲੋਟਰੀ ਹਮੇਸ਼ਾ ਤੁਸੀਂ ਜਿੱਤੋਗੇ ਹੀ ਜਿੱਤੋਗੇ।
ਇਸੇ ਤਰ੍ਹਾਂ ਜੇਕਰ ਤੁਸੀਂ ਸ਼ੇਅਰ ਮਾਰਕੀਟ ਦੇ ਵਿੱਚ ਪੈਸਾ ਲਗਾ ਰਹੇ ਹੋ ਨਾ, ਤੇ ਫਿਰ ਵੀ ਤੁਸੀਂ ਇਸ ਕੁਬੇਰ ਜੰਤਰ ਨੂੰ ਯਾਦ ਕਰਨਾ ਹੀ ਕਰਨਾ ਹੈ। ਬਸ ਇੰਨਾ ਹੀ ਇੱਕ ਛੋਟਾ ਜਿਹਾ ਉਪਾਅ। ਇਸ ਨੂੰ ਕਰਨ ਦੇ ਲਈ ਤੁਹਾਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ, ਬਸ ਤੁਸੀਂ ਇਹ ਕੁਬੇਰ ਜੰਤਰ ਜਿਹੜਾ ਇਸ ਨੂੰ ਯਾਦ ਕਰਨਾ ਹੈ। ਜੇਕਰ ਚਾਹੁੰਦੇ ਹੋ ਨਾ ਕਿ ਤੁਹਾਡੀ ਵੀ ਲਾਟਰੀ ਨਿਕਲੇ, ਤੁਸੀਂ ਵੀ ਲੋਟਰੀ ਜਿੱਤੋ, ਤਾਂ ਇਸ ਕੁਬੇਰ ਜੰਤਰ ਨੂੰ ਘਰ ਵਿੱਚ ਬੈਠ ਕੇ ਤੁਸੀਂ ਯਾਦ ਕਰੋ ਤੇ ਇਸ ਨੂੰ ਯਾਦ ਕਰਕੇ ਧਿਆਨ ਧਰ ਕੇ ਇੱਕ ਤੁਸੀਂ ਲੋਟਰੀ ਆਪਣੀ ਪਾਓਗੇ ਤਾਂ ਉਹ ਲੋਟਰੀ ਤੁਸੀਂ ਹਮੇਸ਼ਾ ਜਿੱਤੋਗੇ। ਜਿਵੇਂ ਕਿ ਤੁਸੀਂ ਇੱਕ ਕਾਪੀ ਤੇ ਲੈ ਕੇ, ਇੱਕ ਪੇਜ ਤੇ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਕਿਸੇ ਵੀ ਦੀਵਾਰ ਤੇ ਵੀ ਲਗਾ ਸਕਦੇ ਹੋ, ਜਿੱਥੋਂ ਤੁਸੀਂ ਆਉਂਦੇ ਜਾਂਦੇ ਕੰਮ ਕਰਦੇ ਸਮੇਂ ਵੀ ਤੁਸੀਂ ਆਪਣਾ ਯਾਦ ਕਰੋ ਇਸ ਨੂੰ ਤੇ ਇਸ ਤਰੀਕੇ ਦੇ ਨਾਲ ਤੁਸੀਂ ਯਾਦ ਕਰ ਲਓ ਕਿ ਤੁਸੀਂ ਅੱਖਾਂ ਖੋਲੋ ਤਾਂ ਵੀ ਤੁਹਾਨੂੰ ਪਤਾ ਹੋਵੇ ਕਿ ਕਿਹੜਾ ਸ਼ਬਦ, ਕਿਹੜਾ ਗਿਣਤੀ ਦਾ ਵਰਡ ਕਿਹੜੀ ਲਾਈਨ ਦੇ ਵਿੱਚ ਕਿੱਥੇ ਲਿਖਿਆ ਹੈ। ਇਸ ਤਰ੍ਹਾਂ ਇਸ ਨੂੰ ਯਾਦ ਕਰਨ ਦੇ ਨਾਲ ਜਿਹੜਾ ਇਹ ਕੁਬੇਰ ਜੰਤਰ ਹੈ ਨਾ, ਇਹ ਪੈਸੇ ਨੂੰ ਚੁੰਬਕ ਦੇ ਵਾਂਗ ਖਿੱਚਦਾ ਹੈ ਤੇ ਇਸ ਨੂੰ ਯਾਦ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਆਉਣ ਵਾਲੀ। ਸੋ ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ, ਧਨ ਦੀ ਕਮੀ ਨਾ ਆਵੇ, ਤਾਂ ਇਸ ਉਪਾਅ ਨੂੰ, ਇਸ ਕੁਬੇਰ ਜੰਤਰ ਨੂੰ ਤੁਸੀਂ ਇੱਕ ਵਾਰ ਜ਼ਰੂਰ ਯਾਦ ਕਰਿਓ ਤੇ ਸਾਡੇ ਦੱਸੇ ਗਏ ਮੁਤਾਬਕ ਤੁਸੀਂ ਇੱਕ ਵਾਰ ਆਪਣੀ ਇਨਵੈਸਟਮੈਂਟ ਜਾਂ ਲੋਟਰੀ ਖਰੀਦ ਕੇ ਦੇਖਿਓ ਕੁਬੇਰ ਜੰਤਰ ਨੂੰ ਯਾਦ ਕਰਕੇ, ਇਸ ਦੇ ਨਾਲ ਤੁਹਾਨੂੰ 101% ਫਾਇਦਾ ਹੋਵੇਗਾ। ਪਰ ਇਸ ਨੂੰ ਯਾਦ ਕਰਨ ਦੇ ਸਮੇਂ ਜਾਂ ਕਿਸੇ ਵੀ ਤਰੀਕੇ ਦੀ ਤੁਸੀਂ ਬੇਈਮਾਨੀ ਨਹੀਂ ਕਰਨੀ, ਵਿਸ਼ਵਾਸ ਦੇ ਨਾਲ ਕਰਨਾ ਹੈ ਤੇ ਸੱਚੇ ਮਨ ਦੇ ਨਾਲ ਕਰਨਾ ਹੈ। ਸੋ ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।